ਲਓ ਬਾਈ, ਛਾਤਰੀ ਆਪਾਂ ਲਾਤੀ ਚੋਬਰ ਦੀ, ਛਾਤਰੀ ਆ ਪਈ ਐ ਤੇ ਉਹ ਪਿਆ ਹੂਟਰ। ਹੁਣ ਇਹਨੂੰ ਲੈ ਕੇ ਚੱਲਦੇ ਆ ਬਾਹਰ, ਡੈਕ ਲਾਉਣਾ ਇਹਦਾ ਚੈਨ ਕੁੱਪੀ ਨਾਲ। ਚੱਲ ਢਿੱਲੋਂ, ਲਿਆ ਬਾਹਰ। ਲਓ ਬਾਈ ਢਿੱਲੋਂ ਬਾਈ ਆਪਣਾ ਵਾਇਰਿੰਗ ਖੋਲੀ ਜਾਂਦਾ, ਖੜਿਆ ਤੇ ਡੱਬੇ ਡੁੱਬੇ ਢਿੱਲੋਂ ਨੇ ਤੇ ਆ ਤਾਰਾਂ ਤੂਰਾਂ ਕੱਢਤੀਆਂ ਸਾਰੀਆਂ। ਹੁਣ ਉਧਰ ਬਾਈ ਤਾਂ ਆਹ ਚੈਨ ਕੁੱਪੀ ਟੰਗ ਰਹੇ ਨੇ,
ਖੜ ਜਾ ਤਾਂ ਫੇਰ ਤੰਗ ਕਰਾਂਗੇ।
ਟੰਗ ਦੇ ਵੀ
ਮੈਂ ਨਹੀਂ ਬਾਈ, ਮੈਨੂੰ ਐ ਘਬਰਾਉਂਦਾ ਜੇ ਸੀ ਮੇਰੇ ਤੇ ਅਗੜੇ ਮੈਂ ਕਰੀ ਜਾਂਦਾ ਬਾਈ, ਕਹਿੰਦਾ ਘਬਰਾਉਂਗਾ ਮੈਂ।
ਕਿਵੇਂ ਢਿੱਲੋਂ, ਇਹ ਸੱਟ ਨਾ ਦੇਵੇ ਤੈਨੂੰ ਤਾਂ ਤੋਂ।
ਤੈਨੂੰ ਪਤਾ ਲਿਆਵਾਂ ਦਵਾਈ ਦਵਾ।
ਲਾਲਾ ਚਾਚਾ ਕਹਿੰਦਾ ਮੈਂ ਦਵਾਈ ਜੀ ਦੇਣੀ ਆ ਇੱਕ,
ਨਾ ਉਹ ਦਵਾ ਲਿਆਵਾਂਗੇ ਜੇ ਬਲੱਡ ਵੱਧਦਾ ਨਾ ਆਉਂਦਾ ਕਿਧਰ ਤੋਂ।
ਇਹਨੂੰ ਹੁੰਦੀ ਆ ਇੱਕ ਗਰਭਾਟ ਜੀ ਨਾ ਢਿੱਲੋਂ ਨੂੰ। ਹਾਂ, ਕਿੱਥੇ ਘਬਰਾਹਟ ਮਾਰ
ਟੰਗ ਸੀ ਬਈ ਚੈਨ ਕੁੱਪੀ ਕਹਿੰਦੇ।
ਠੀਕ ਕੜਿਆ ਇੱਥੇ ਮੌਜ ਨਾਲ ਕਮਲਿਆਂ ਵਾਂਗੂ ਲੱਗਿਆ ਰਿਹਾ ਇਹਨੂੰ ਕਿਹੜੀ ਸੁਣ ਚੋਂ ਖੋਲੋਗਾ ਬੱਸ
ਨਾ ਖੋਲਣ
ਬਸ ਮੋਟੂ ਟਰੈਕਟਰ ਚੱਕ ਦੂਗੀ ਯਾਰ ਜਾ।
ਮੋਟੂ ਉਹ ਆ ਜੱਟ ਸਾਹਿਬ ਕਹਿੰਦੇ ਟਰੈਕਟਰ ਦਾ ਚੱਕ ਦਿਓ ਅੱਗੇ
ਉਹ ਤੂੰ ਪਹਿਲਾਂ ਦਾ
ਓਏ ਇਹ ਐਂ ਪਾਲਾ ਕਾਹੇ ਚ ਯਾਰ।
ਬਿਆਨ ਲੈਤੇ ਜਾਣਾ।
ਉਹ ਚ ਫੇਰ ਫੇਰ ਖੋਲੀ ਚੱਲਾਂਗੇ ਇਹਨਾਂ ਨੂੰ
ਆ ਗਿਆ ਨੋਟ ਕਰ।
ਹਾਂ ਚੰਗਾ, ਰੱਖ ਲੈ ਇੱਥੇ।
ਆਈ ਕਰ।
ਇੱਥੇ ਦੀ ਵੜ ਜਾ ਥੱਲੇ ਆਪ।
ਲੈ ਮੁੰਡੇ ਥੱਲੇ ਖੋਲੋ। ਲਓ ਬਈ ਢਿੱਲੋਂ ਨੇ ਵਾਇਰਿੰਗ ਕੱਢਤੀ ਸਾਰੀ, ਹੁਣ ਆਹ
ਲਿਆਂਦਾ ਓਏ।
ਗੋਲ ਗੋਲ ਟਾਲੀ ਥੱਲੇ ਪਿਆ ਕਰੂੰਗਾ ਬਾਰਾਂ ਵਜੇ।
ਖੋਲ ਦੇ। ਤੇ ਇਧਰ ਬਾਈ ਆਪਣੇ ਯੂ ਦੇ ਨਟ ਢਿੱਲੇ ਕਰੀ ਜਾਂਦਾ, ਖੋਲ ਹੀ ਦਿੱਤਾ।
ਹੋਰ ਕੀ ਕਰ ਦਿੰਦੇ?
ਓਏ ਇਹ ਤਾਂ ਪਿਆ ਰਹਿੰਦਾ ਚਾਹੇ, ਇਹਦਾ ਢਿੱਲੇ ਕਰਕੇ ਆਪਾਂ ਆਹ ਨਟ ਖੋਲਾਂਗੇ।
ਹਾਂ
ਪਹਿਲਾਂ ਮੁਰਗਿਆ ਕਾਲੇ ਕੱਢਣੇ ਪੈਣਗੇ।
ਆਹਾ ਆਹ ਤਾਂ ਇੱਥੇ ਹੀ ਰਹਿ ਜਾਣਗੇ।
ਲੈ ਫੇਰ ਉਹ ਹੋ
ਗੋਟੀ ਫੜਾ ਜਾ ਚਾ ਓਏ,
ਕਹਿੰਦੇ ਸੱਟਾ ਦੇਖੀ ਯਾਰ, ਹੱਥ ਪਾ ਕੇ ਰੱਖ ਖੋਲ
ਉਹ ਨਹੀਂ ਥਾਉਂਦਾ ਹੁਣ। ਓ ਗੋਟੀ ਫੜਾਈ ਚਾਚਾ, ਚਾਚਾ ਗੋਟੀ।
ਨਾ ਫਿਰ ਉਹ ਨਾਟਕ ਨਾ ਖੁੱਲਣਗੇ, ਲੋਕ ਵਾਲੇ ਉਧਰ।
ਹਾਂ ਤੇ ਰਾੜ
ਪੇਜ ਕਰਨਾ ਇਹ ਕਿਹੜਾ
ਹੈ ਬਾਈ
ਆ ਫੜਾਈ ਯਾਰ, ਥੱਲੇ ਨਾਲ ਡਿੱਗਿਆ ਜਿਹੜਾ ਇੱਕ
ਲੈ ਕਿੱਥੇ ਕੀ ਕਰਨਾ ਹੈ?
ਉਹਦਾ ਪੁੰਨ।
ਜ਼ੋਰ ਨਾਲ ਰੱਬ ਦੀ ਪਰਾਉਣੇ ਟਾਇਰ ਟੂਰ ਥੱਲੇ ਦੇ ਦੇ।
ਖੜੇ ਨਾ ਡਾਊਨ ਨੂੰ ਕਿੰਦਾ
ਪਾਰਕਿੰਗ ਓ ਯਾਰ ਪੱਟਣੀ ਪਊ ਕਿਰਾ।
ਕੋਚ ਆਈ ਤੋਂ ਟਰੈਕਟਰ ਖੜਾ ਹੋ ਜਾਂਦਾ ਓਏ।
ਕੀ ਪੱਟ ਦੇ।
ਉਹ ਕੋਚ ਆਈ ਤੋਂ ਆ ਨਟ ਖੋਲ ਕੇ ਇਹਨੂੰ ਢਿੱਲੀ ਕਰ ਦੇਣਾ ਹੈਂ।
ਹਾਂ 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 ਜੀ।
ਕਿੰਨੀ ਮਰਜ਼ੀ ਅਗਲਾ ਕੰਟਰੋਲ ਕੱਟੀ ਜਾਵੇ, ਭੈਣ ਚੋ ਚੱਲੂ ਜੱਗੇ ਬੌਸ ਮੂੰਹ
ਅੱਛਾ
ਜੱਗਾ ਬੌਸ ਤਾਂ ਭੈਣ ਦਾ ਬਾਹਲਾ ਸੜਿਆ ਬੰਦਾ, ਉਦੋਂ ਵਿਚਾਰਾ ਉਹ ਮਰ ਗਿਆ ਸਾਲੇ ਮੇਰੇ ਹਫਤਾ ਦੁਕਾਨ ਹੀ ਨਹੀਂ ਖੋਲੀ ਬਾਅਦ ਵਿੱਚ ਆਏ।
ਬੰਦ ਕਰੀ ਕੋਚ ਫੜਾ ਦੇਗਾ।
ਲਓ ਬਾਈ ਇੱਧਰਲਾ ਨਟ ਆਪਾਂ ਖੋਲਤਾ, ਇੱਧਰਲਾ ਨਟ ਖੋਲਣ ਜਾ ਰਿਹਾ।
ਖੋਲਤਾ ਸਰਪੰਚ ਪਾਨਾ ਦੇਣ ਤੋਰਿਆ ਹੋਇਆ ਹੈਗਾ ਜੀ, ਆਊ ਆਥਣ ਨੂੰ।
ਆ ਗਿਆ ਭੈਣ।
ਢਿੱਲੋਂ ਖੋਲ ਤੇ ਨਟ। ਹਾਂ ਓਏ
ਹਾਂ ਖੋਲ ਤੇ ਖੋਲ।
ਇਧਰ ਅਰਸ਼ ਬਾਈ ਉਹ ਬਣੇ ਖੜੇ ਆ ਓਏ, ਕਿਹੜੇ ਖੇਤੀਬਾੜੀ ਵਾਲੇ ਐਗਰੀਕਲਚਰ ਆ।
ਇਹ ਇਹ ਝੋਟਾ ਆ ਗਿਆ ਟੋਚਨ ਵਾਲਾ।
ਦਾ ਝੋਟਾ ਆ ਗਿਆ। ਇਹ ਮੁੰਡੇ ਨੇ ਟੋਚਣਾ ਜੀ ਬੱਲੇ ਬੱਲੇ ਕਰਾਈ ਗਿਆ ਓਏ।
ਹੱਲ ਗਿਆ ਪ੍ਰੋਜੈਕਟ।
ਹਾਂ
ਹੁਣ ਢਿੱਲੋਂ ਨੂੰ ਦੱਬਲੇ।
ਮੋਟੂ ਬਾਲਾ ਨਾ ਕੱਸ ਦੇ ਨਾ ਨਾਟ ਨਾ ਨਿਕਲ
ਮੋਟੂ ਚੱਕ ਨਾ ਬਾਈ ਯਾਰ, ਜਿੰਨਾ ਕਿ ਨਾ ਢਿੱਲਾ ਕਰਨਾ ਪੈਣਾ ਤੂੰ ਸੰਗਲ ਢਿੱਲਾ ਇੰਨਾ।
ਨਹੀਂ
ਧੁੱਪੇ ਲਾ ਲਾ ਟਰੈਕਟਰ ਸ਼ਾਮੇ ਲਾ।
ਸਾਰਾ
ਹੈ ਹੀ ਨਹੀਂ ਸੀ ਥਾਂ ਫਿਰ।
ਮੈਨੂੰ ਫੜਾਏ ਮੈਂ ਤੇ ਕੱਢ
ਨਾਟ ਖੁੱਲ ਗਿਆ ਢਿੱਲੋਂ?
ਯਾਰ ਨਟ ਨਿਕਲੇ ਨਹੀਂ ਹੈਗੇ, ਇਧਰ ਹੱਥ ਪਾਉਣਾ ਪਊਗਾ ਚਾਬੀ
ਇਹਦਾ ਜੋਗਨ ਦੇ ਘੱਗਰੇ ਵਾਂਗੂ।
ਨਹੀਂ ਟੈਂਕੀ
ਨਾਲ।
ਚਾਚਾ ਚਾਚਾ ਅਮਰ ਗਿਆ ਆਟਾ ਬੀਜ ਦੀ ਨਾਟ ਖੱਡ ਸੰਨ ਵਾਲੇ ਇੱਧਰ ਮਗਰ ਦੀ ਨਿਕਲਣਗੇ ਉੱਨੀ ਨੰਬਰ ਦੇ ਬਾਨੇ ਵਾਲੇ।
ਟੈਂਕੀ ਭਰ ਟੈਂਕੀ ਬਣੇ ਆ ਜਿਆਦਾ ਚਾਬੀ ਫੜਾਓ ਕੋਈ।
ਮਾੜਾ ਜਿਹਾ ਹੱਲ ਚੱਲ ਕਰਨੀ ਬੂੜ ਇੱਕ ਦੀ।
ਬਗੜ ਤੇ ਚੂੜੀ ਨਹੀਂ ਰਹਿੰਦੀ ਆ, ਚੂੜੀ ਰਹਿੰਦੀ ਆ। ਇੱਧਰ ਦੀ ਵੀ ਫੜਾ ਦੋ ਕੁਛ ਨੂੰ।
ਓਏ ਉਹ ਘੁੰਮੀ ਜਾਂਦਾ ਤਾਂ।
ਉਹ ਉੱਨੀ ਨੰਬਰ ਦੀ ਚਾਬੀ ਦੇ ਢਿੱਲੋਂ।
ਆ ਪਿਆ ਬੂੰਦੀ ਬਦਾਣਾ ਛੜਾਇਆ ਪਰ।
ਆ ਖੁੱਲ ਗਿਆ ਹੁਣ ਤਾਂ।
ਬਗੜਾ ਇੱਥੇ ਉੱਨੀ ਨੰਬਰ ਦੀ ਚਾਬੀ ਆਈ ਆ ਓਏ।
ਓਏ ਖੋਲ ਤਾਂ ਦਿੱਤੇ ਫਿਰਦਾ ਸੀਗਾ ਮੈਂ ਤਾਂ।
ਫਿਰ ਫਿਰਦਾ ਕਿੱਥੋਂ ਆ?
ਉਹ ਜੂ ਪਾਈਪ ਤਾਂ ਹੱਲੀ ਜਾਂਦੀ, ਹੱਥ ਨਾਲ ਨਿਕਲਿਆ ਹੁਣ ਨਟ ਤਾਂ।
ਆ ਉੱਨੀ ਨੰਬਰ ਦੀ ਚਾਬੀ ਫੜਾਈ ਆ ਨਹੀਂ
ਓ ਯਾਰ ਇਹਦਾ ਬੇਵਕੂਫ ਨੇ ਯਾਰ ਕੋਈ।
ਕੱਢੀ ਯਾਰ ਨਟ।
ਨਿਕਲਦਾ, ਆ ਨਹੀਂ ਨਿਕਲਦਾ।
ਖੜ ਜਾ, ਮੈਂ ਜੂ ਪਾਈਪ ਲੈਣਾ।
ਉੱਨੀ ਨੰਬਰ ਦੀ ਚਾਬੀ ਦੇ ਦੋ
ਕੁਛ ਨਹੀਂ ਡਿੱਗਦਾ ਮੋਟੂ, ਖੜ ਜਾ ਮੈਨੂੰ ਇੱਧਰ ਆਉਣ ਦੇ। ਇਹ ਛੋੜਾ
ਓਏ ਕਰਨਵੀਰ।
ਨਾ ਨਾ ਐ ਮਾੜਾ ਲੈ ਕੱਢੀ।
ਮਾੜੀ ਢਿੱਲ ਦੇ, ਢਿੱਲ ਸੰਗਲ ਨੂੰ ਢਿੱਲ ਦੇ, ਢਿੱਲ ਦੇ। ਹਾਂ ਦੇ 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 ਨੇ, ਖੜ ਜਾ।
ਬਸ ਆ ਚਾਬੀ ਦੇ ਦੇ।
ਦੇਈ ਦੇਈ ਢਿੱਲੋਂ।
ਮੁੜ ਕੇ ਆਟ ਬਣੀ ਦੀ ਪਾਲਾ ਚਾਬੀ ਮੈਨੂੰ ਦੇ ਦੇ, ਕੋਈ ਬੇਲੀ ਹੈਗੀ।
ਲਓ ਬਾਈ ਨਟ ਖੋਲ ਤੇ ਆਪਾਂ ਹੁਣ ਲਾਉਣੇ ਆ ਪੇਟੀ।
ਖੜ ਜਾ ਤੱਕ
ਹੈ ਇਹਦਾ ਬਣਾ ਦੂੰ ਮੈਂ, ਖੜ ਜਾ ਵਾ।
ਕਲਾਬ ਦੇ ਆ ਸੀ ਚੜ ਪਿਆ ਮਰਗਾਟ ਦੇ ਪਰਲੇ
ਨਹੀਂ ਨਹੀਂ ਆ ਹੋਰ
ਚਲੋ
ਤੇ।
ਬਰਗਿਆੜ ਤੇ ਟੈਂਕੀ ਚ ਨਾ ਅੜ ਜੇ ਇਹ ਵੀ ਪੈਰ ਅੜ ਜੇ
ਥੱਲੇ ਤਾਂ ਅਸੀਂ ਹੈਗੇ ਆ, ਅੜਦੇ ਉੜਦੇ ਹੋਈ ਕਿਤੇ ਦੱਸ ਦੀ ਲਲਕਰਾ ਛੱਡ ਦੇ।
ਇਧਰੋਂ ਕੋਚ ਇਧਰੋਂ।
ਟੈਂਕੀ ਭੰਨ ਦੇ ਭੈਣ।
ਉਹ ਐ ਨਹੀਂ ਖੜਨਾ ਉਸੇ ਉਹਦੇ ਨਾਲ ਲੀਵਰ ਨਾਲ ਕਰੋ। ਓਏ ਹੌਲੀ ਹੌਲੀ ਉੜਦੀ ਘੱਟ ਜੇ ਪਾ ਰਹੀ ਆ ਥੱਲੇ ਨਾ
ਆਈ ਕਹਿਣਾ ਮੈਂ ਕਿਤੇ
ਨਾ ਨਾ
ਲੱਗੀ ਤੇ ਇਧਰੋਂ ਦੇਖਿਆ, ਇਧਰੋਂ
ਖੜਦਾ ਖੜਦਾ ਹੱਥ ਖੜਦਾ ਬਾਈ ਓਏ, ਖੜ ਦੋ ਖੜ ਦੋ।
ਮਸਾਂ ਚੱਕੀ ਜਾਊ।
ਆ ਨਟ ਰਹਿ ਗਏ,
ਨਾਟ ਵੀ ਰਹਿ ਗਈ ਉਧਰ ਤਾਂ
ਇੱਧਰਲੇ ਪਾਸੇ ਨੂੰ ਰੱਖੋ ਯਾਰ ਮਾੜੀ ਚੈਨ ਕੁੱਪੀ ਵਾਲਾ ਸੰਗਲ ਇੱਧਰ ਨੂੰ ਕਰਨਾ ਪਊਗਾ।
ਢਿੱਲੀ ਕਰਨੀ ਪਊ ਚਾਚਾ। ਚੱਲ ਜਾਣ ਦੇ ਕਾਸੀ ਗਈ
ਤਾਂ ਜਗ੍ਹਾ ਨਹੀਂ ਹੈਗੀ ਭੈਣ ਦੇ।
ਜਾਣਦੇ ਬਾਈ, ਕੁਛ ਨਹੀਂ ਪਾੜਦੀ, ਡਰੋ ਨਾ, ਰੱਬ ਦਾ ਲੈ ਕੇ ਸਾਫ ਆ ਚਰਨ ਪਾਇਆ ਬੰਦੇ।
ਨਾ ਨਾ ਆਏ ਨਹੀਂ ਕਹਿੰਦਾ, ਪੈਰ ਤਾਂ ਸਾਫ ਆ ਤੂੰ ਵੀ ਅੜ
ਮੋਟੂ ਲਰੂਗੀ ਦੀ ਗੌਰ ਰੱਖਿਓ,
ਮਲਾ ਤਾਂ ਨਾ ਜਗ੍ਹਾ ਘਟ ਜੇ
ਆਖਿਆ ਦੇ ਨੂੰ ਰੱਸਾ ਮਾ ਪਾ ਦੇ ਰੱਸਾ
ਨਾ ਜਾਊਗੀ ਜਾਊਗੀ।
ਜਾਊਗੀ ਨਾਲ।
ਟਰੈਕਟਰ ਗਾਂ ਤੋੜਦਾ ਉਹ।
ਆ ਇੱਥੇ ਦਾ ਜੀ
ਕਿਉਂ ਓਏ?
ਉਹ
ਉਹ ਲੀਵਰਾਂ ਨੇ ਕੁਛ ਨਹੀਂ ਕਹਿੰਦੀ, ਉਹ ਨਹੀਂ ਕਹਿੰਦੀ ਕੁਛ।
ਬੈਲਟ ਅੜ ਗਿਆ।
ਹਾਂ ਚੱਲ, ਡਰਨਾ ਡਰਨਾ ਡਰਨਾ।
ਚੱਲ
ਮੈਂ ਡਰਨਾ ਨਹੀਂ ਕੋਈ
ਖਿੱਚ ਕੇ
ਇਹਨਾਂ ਨੂੰ ਆਦਾ ਚਾ ਤੈਨੂੰ ਨਹੀਂ ਆਦਾ।
ਪੱਟ ਨਾ ਦੇ ਕਿਤੇ ਮਾੜਾ ਮੋਟਾ
ਨਹੀਂ ਪੜਦੀ, ਨਹੀਂ ਪੜਦੀ। ਚੱਲ ਅੱਛਾ ਚਲੋ ਫਿਰ ਚੱਕੀ ਜਾ।
ਇਹਦਾ ਬਾਂਹ ਇੱਥੇ ਹੀ ਰਹਿਣੀ ਆ।
ਚੱਲ ਚੱਲ, ਨਹੀਂ ਕੁਛ ਕਹਿੰਦੀ ਮੋਟੂ।
ਟੱਪ ਗਈ ਸਾਈਡ ਦੀ।
ਬਰਗਾਟਾਂ ਦਾ ਇਹ ਕਹਿੰਦੀ ਓਏ
ਓਏ ਖੜਦਾ ਭਾਈ ਹੁਣ ਰੇ ਹੈਗੀ ਆ।
ਐ ਤਾਂ ਵੀ ਸਿੱਧੀ ਰੱਖੀ ਉਹ ਰੰਗ ਲਾਊ ਭੈਣ ਦੀ
ਚੱਲ ਚੱਲ ਚਾਚਾ ਚੱਲ ਚੱਲ
ਨਹੀਂ ਲਾਉਂਦੀ ਰੰਗ, ਉਹ ਟੈਂਕੀ ਵਾਲੀਆਂ ਪੱਤੀਆਂ ਨੇ, ਮਰਗਾਟਾ ਨਾਲ ਤਾਂ ਇਹ ਵੱਜਦੀ ਨਹੀਂ।
ਚੱਲ।
ਤਾਹਾਂ ਤੋਂ ਕਿੰਨੇ ਕੁ
ਹਾਲੇ ਤਾਂ ਅੱਧਾ ਫੁੱਟ ਪਈ ਆ, ਰਾਉਣਾ ਖਿੱਚੀ ਚੱਲ ਨਜ਼ਾਰੇ ਨਾ। ਚੱਲ ਚੱਲ ਚੱਲ, ਬਸ ਹੁਣ ਨਹੀਂ ਡਰ ਨਿਕਲ ਗਿਆ ਖੜਾ।
ਟਰੈਕਟਰ ਗਾਹਾਂ ਕਰਨਾ ਪਊ।
ਚਲੋ ਚਲੋ, ਚੱਲ ਚੱਲ
ਐ ਕਰਿਆ ਓਏ, ਰੇੜੀ ਲੈ ਆਇਓ, ਰੇੜੀ 'ਚ ਕਰ ਲਾਂਗੇ।
ਹਾਂ
ਚੱਲ ਚਾਚਾ, ਚੱਲ ਚੱਲ। ਉੱਲਰੂ ਹੁਣ ਮਾੜੇ ਟਰੈਕਟਰ ਇਹੋ ਇਹ ਲੈ, ਚੱਲ ਚਾਚਾ ਚੱਲ, ਇਹ ਚੱਕ, ਜਾਣ ਦੇ ਚਾਚਾ, ਜਾਣ ਦੇ।
ਚਲੋ
ਚੱਲ ਵਧੀਆ, ਤਾਂ ਲੱਗ
ਥੱਲੇ ਹੱਥ ਪਾ ਇੱਥੇ ਜਵਾੜਿਆਂ ਤੇ ਲੱਗੀ ਹੋਈ।
ਹਾਂ ਨਾ ਸਾਫਣਾ ਆ ਮਗਰ ਸਿੱਟੀ ਸੰਗਲ।
ਆ ਗੱਗੂ ਨੇ ਰੱਸਾ ਨਹੀਂ ਪਾਉਣ ਦਿੱਤਾ, ਉਹ ਤਾਂ ਪੱਤੀਆਂ ਲੱਗ ਗਈ।
ਨਾ ਨਾ ਨਹੀਂ ਅੜਦੀ, ਕਾਹੇ ਚ ਨਹੀਂ ਅੜਦੀ, ਡਰ।
ਨਹੀਂ ਨਹੀਂ, ਐ ਨਹੀਂ, ਉਹ ਤਾਂ ਤੋਂ ਸੰਦ ਪਈ ਜਾਂਦਾ ਪੇਟੀ ਦਾ ਨਾ ਮਗਰ ਪੱਤੀਆਂ ਲੱਗ ਜਾਂਦੀ ਉਹਨੂੰ।
ਉਹ ਟੇਢਾ ਬਲ ਕਾ ਕੋਈ ਨਹੀਂ।
ਚੱਲ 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 ਮਹਾ ਯਾਰ ਬਾਈ ਯਾਰ ਡਰਦਾ ਕਿਉਂ ਮੈਂ?
ਮਰਗਾਟ ਨਾਲ ਨਾ ਖਹਿਣ ਦੇ, ਉੱਠ ਲਓ ਓਏ।
ਕੁਛ ਨਹੀਂ ਕਹਿ ਦੇਣਾ।
ਲਾ ਦੇ ਨਾਲ ਜਮਾ ਸਾਈਡ ਤੇ ਜਿਹੜਾ ਨਾਲ ਕਾ ਲੱਗਣ ਨਾ ਮੇਰਾ ਅੱਠ ਦੂਰ ਰੱਖਣਾ ਯਾਰ, ਬਾਲੀ ਮੈਂ ਰੱਖ ਲੈ
ਟਰੈਕਟਰ ਹੀ ਕੱਢਣਾ ਬੁੱਝ ਲੰਘ ਜੀ, ਉੱਚੀ ਟਰੈਕਟਰ ਕੱਢ ਦੋ ਯਾਰ।
ਨਾਲ ਲੱਗਣ ਦੇ।
ਚੱਕੀ ਜਾ ਚਾਲਾ, ਜਾਣਦੇ ਤਾਂ ਨਾਲ ਲਾ ਦੇ ਜਮਾ।
ਟਰੈਕਟਰ ਬਾਈਕ ਲੰਘ ਜੂਗਾ ਯਾਰ।
ਨਾ ਨਾ ਟਪਾ ਦੇਣ ਦੇ ਤਾਹਾਂ ਥਾਂ ਪਿਆ ਯਾਰ, ਕੀ ਹੁੰਦਾ। ਮਗਰੋਂ ਬਾਅਦ ਬੋਛ ਕੇ ਟਰੈਕਟਰ ਗਾਹਾਂ ਕਰ ਲਾਂਗੇ, ਗਾਹੀਂ ਹੋ ਜੂ।
ਮੈਂ ਕਿਹਾ ਰੋਕ ਲਾ ਬਹੁਤ ਆ ਓਏ।
ਬਹੁਤ ਅੱਛਾ ਲੰਘ ਗਿਆ ਟਰੈਕਟਰ। ਉੱਤਰ ਜਾ ਤੁਸੀਂ ਬਾਈ, ਛੱਡ ਦੇ ਨੀ ਸਾਰੇ ਉੱਤਰ ਜਾ।
ਪੁੱਤਰ ਜੋ ਕਰਦੇ ਗਾਹਾਂ ਜਰਾ ਟਰੈਕਟਰ।
ਛੱਡ ਦੇ ਮੂੰਹ ਤੂੰ ਰੂਗੀ।
ਤਾਰਾਂ ਤੂਰਾਂ ਕੱਟੀਆਂ ਹੋਈਆਂ ਨੇ।
ਹਾਂ ਪਰੇ ਰਹੀ ਮੂੰਹ।
ਹਾਂ, ਕਿਤੇ ਕੁਛ ਆਹੋ ਅਜੇ
ਤਾਰਾਂ ਤੂਰਾਂ ਲੱਗੀਆਂ ਟਰੈਕਟਰ ਦੀਆਂ ਹੌਲੀ ਹੋ ਯਾਰ ਕੇਰਾਂ।
ਤਾਰਾ ਤੂਰਾ ਤੱਕ। ਹਾਂ
ਇਹਨੂੰ ਮੋੜ ਦੋ ਯਾਰ। ਹਾਂ, ਕਿਤੇ
ਤੂੰ ਨਾ ਜਾਣੇ ਕੁਛ ਛੱਡ ਦੀ ਕੁਛ।
ਆ ਲਾਈਟ ਤੇ ਵਜੇ
ਨਹੀਂ ਬਸ ਓਕੇ ਆ।
ਉਹ ਢੰਗ ਤਾ ਟੰਗ ਚਾ ਝਾੜੀਆਂ।
ਆ ਚੱਕੋ ਓਏ, ਫਾਰਮਿਟੀ ਲਿਆਓ ਰੇੜੀ।
ਲਓ ਹੁਣ ਲਾਉਣਾ ਇਹਨੂੰ ਆਪਾਂ ਥੱਲੇ।
ਹੁਣ ਮੈਂ ਸਾਰਾ ਦੋ ਪੱਤੀਆਂ ਦੇ ਭਾਰ ਆ,
ਮੈਂ ਵੀ ਤਾਂ ਹੀ ਕਹਿੰਦਾ ਸੀਗਾ।
ਐਨੇ ਪਾਉਣ ਨਹੀਂ ਦਿੱਤਾ ਇਹ ਪਿੱਛੋਂ।